ਤੁਹਾਡੇ ਸਾਰੇ ਆਦੇਸ਼ਾਂ ਨੂੰ ਇਨ ਬਿਨ ਲਾਗੂ ਕਰਾਂਗੇ। ਮੈਂ ਸਮਝਦਾ ਕੋਈ ਵੀ ਸਿੱਖ ਹੈ, ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਹੁਕਮ ਹੈ ਉਹ Akal takht sahib ਦਾ ਹੁਕਮ ਹੈ। ਇੱਥੋਂ ਤੱਕ ਕਿ ਚਾਹੇ ਕੋਈ ਪਰਿਵਾਰ ਦਾ ਜੀ ਵੀ ਕੋਈ ਗੱਲ ਕਹਿ ਦੇ, ਉਹ ਸਾਡੇ ਵਾਸਤੇ ਬਾਅਦ ਹੈ, ਪਹਿਲਾਂ Akal takht sahib ਹੈ, ਕਿਉਂਕਿ ਸਾਨੂੰ ਸਾਰੀ ਸ਼ਕਤੀ ਉਹ Akal takht sahib ਤੋਂ ਪ੍ਰਾਪਤ ਹੁੰਦੀ ਹੈ। ਤੇ ਮੈਂ ਸਮਝਦਾ ਜਿਹੜਾ ਦੋ ਤਰੀਕ ਦਾ ਫੈਸਲਾ ਸੀ Akal takht sahib ਦੀ ਫਸੀਲ ਤੋਂ ਹੋਇਆ, ਜੋ ਆਦੇਸ਼ ਹੋਏ ਉਹ ਸਿੱਖਾਂ ਦੇ ਭਲੇ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਭਲੇ ਵਾਸਤੇ ਤੇ ਜਿਹੜੇ ਆਗੂ ਉੱਥੇ ਹਾਜ਼ਰ ਸੀ ਉਹਨਾਂ ਦੇ ਭਲੇ ਵਾਸਤੇ ਇਸ ਤੋਂ ਵੱਡਾ ਤੇ ਵਧੀਆ ਫੈਸਲਾ ਕੋਈ ਹੋ ਨਹੀਂ ਸਕਦਾ ਸੀ। ਪਰ ਫੇਰ ਵੀ ਦੁੱਖ ਦੀ ਗੱਲ ਹੈ ਕਿ ਕਈ ਆਗੂਆਂ ਨੇ ਉਹ ਫੈਸਲਾ ਮੰਨਣ ਤੋਂ ਇਨਕਾਰ ਕਰਤਾ, ਮੁਨਕਰ ਹੋ ਗਏ ਤੇ ਅੱਜ ਉਹਦਾ ਫਲਸਰੂਪ ਜਿਹੜਾ ਮਕਸਦ ਸੀ ਉਹ ਉਹਦੇ ਵਿੱਚ ਉਹਨਾਂ ਨੇ ਅੜਚਣ ਲੜਾਈ ਹੈ। ਉਹਨਾਂ ਦਾ ਸਿਰਫ ਆਪਦੀ ਹਉਮੈ, ਆਪਦਾ ਹੰਕਾਰ ਉਹ ਮੂਹਰੇ ਰੱਖ ਕੇ ਉਹਨਾਂ ਨੇ ਜਿਹੜਾ ਫੈਸਲਾ ਕਰ ਲਿਆ ਵੀ ਅਸੀਂ ਆਹ ਜਿਹੜੀ ਜਿੰਨਾ ਕੁ ਅਸੀਂ ਮੰਨਣਾ, ਜਿਹੜਾ ਸਾਨੂੰ ਠੀਕ ਲੱਗਦਾ ਹੈ ਓਨਾ ਕੁ ਹੁਕਮ ਮੰਨਾਂਗੇ, ਬਾਕੀ ਅਸੀਂ ਹੁਕਮ ਦੀ ਪਰਵਾਹ ਨਹੀਂ ਕਰਦੇ। ਤੇ ਇਹਦਾ ਜਿਸ ਕਰਕੇ ਅੱਜ ਇਹ ਪੰਜ ਮੈਂਬਰੀ ਕਮੇਟੀ ਨੂੰ ਇਹ ਤਰੱਦਦ ਕਰਨੀ ਪੈ ਰਹੀ ਹੈ। ਸਮੁੱਚੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ, ਹਰ ਹਲਕੇ ਵਿੱਚ ਜਾ ਕੇ ਸਿੱਖ ਸੰਗਤ ਨੂੰ ਜਾਗਰੂਕ ਕਰਨਾ ਪੈ ਰਿਹਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੱਕੋ ਹੀ ਬੇਨਤੀ ਕਰਦਾ, ਅੱਜ ਤੁਹਾਡੇ ਸਾਹਮਣੇ ਬੜੀ ਪਰਖ ਦੀ ਘੜੀ ਹੈ ਸੰਗਤ ਦੇ ਸਾਹਮਣੇ। ਇੱਕ ਪਾਸੇ ਉਹ ਲੋਕ ਨੇ ਜਿਹੜੇ ਸਿਰਫ ਇੱਕ ਪਰਿਵਾਰ ਨਾਲ ਜੁੜੇ ਹੋਏ ਨੇ, ਜਿਹੜੇ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਲਈ ਲੱਗੇ ਨੇ, ਜਿਨ੍ਹਾਂ ਦਾ ਸਿਰਫ ਮਕਸਦ ਇੱਕ ਹੈ ਵੀ ਇਹ ਪਰਿਵਾਰ ਕਿਵੇਂ ਅੱਗੇ ਵਧ ਸਕਦਾ ਹੈ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਲਈ ਅੱਜ ਤਤਪਰ ਹੋਏ ਨੇ। ਜਿਵੇਂ ਅੱਜ ਪੰਜ ਮੈਂਬਰੀ ਕਮੇਟੀ ਜਿਹੜੀ ਬੈਠੀ ਹੈ, ਇਹਨਾਂ ਦਾ ਕਿਸੇ ਦਾ ਕੋਈ ਆਪਦਾ ਮਫਾਦ ਨਹੀਂ, ਮਕਸਦ ਸਿਰਫ ਇੱਕੋ ਹੀ ਹੈ ਕਿ ਜਿਹੜੀ ਕੌਮ ਦੀ ਸ਼ਕਤੀ ਜਿਹੜੀ ਖਿੰਡੀ ਹੋਈ ਹੈ ਉਹਨੂੰ ਇਕੱਠਾ ਕਰੀਏ। ਜਿਵੇਂ ਮਨਪ੍ਰੀਤ ਸਿੰਘ ਹੋਰੀ ਕਹਿ ਰਹੇ ਸੀ ਕਿ ਕਿੱਡੀ ਦੁੱਖ ਦੀ ਗੱਲ ਹੈ ਕਿ ਜਿੱਥੇ ਸਿੱਖਾਂ ਨੇ ਪੂਰੇ ਦੁਨੀਆ ਦੇ ਵਿੱਚ ਸਿਆਸਤ ਦੇ ਵਿੱਚ ਆਪਦੀ ਧਾਕ ਜਮਾਈ ਹੈ, ਹੋਰ ਦੇਸ਼ਾਂ ਵਿੱਚ ਜਾ ਕੇ ਸੂਬਿਆਂ ਦੇ ਮੁੱਖ ਮੰਤਰੀ ਬਣੇ, ਵੱਡੇ ਵੱਡੇ ਮੰਤਰੀਆਂ ਦੇ ਅਹੁਦੇ ਵੀ ਲਏ, ਐਮਪੀ ਵੀ ਬਣੇ, ਗਵਰਨਰ ਵੀ ਬਣੇ, ਪਰ ਆਪ ਸੂਬੇ ਦੇ ਵਿੱਚ ਆਪਦੇ ਵਿੱਚ ਜਿਹੜੀ ਸਾਡੀ ਆਪਦੀ ਜਨਮ ਭੂਮੀ ਹੈ, ਸਾਡੀ ਆਪਦੀ ਧਰਤੀ ਹੈ, ਉੱਥੇ ਅਸੀਂ ਲਾਵਾਰਸ ਮਹਿਸੂਸ ਕਰ ਰਹੇ ਹਾਂ। ਉੱਥੇ ਬਾਹਰੋਂ ਆ ਕੇ ਪਾਰਟੀਆਂ ਸਾਡੇ ਉੱਤੇ ਰਾਜ ਕਰ ਰਹੀਆਂ ਨੇ, ਕਦੇ ਕਾਂਗਰਸ ਆ ਗਈ, ਕਦੇ ਆਮ ਆਦਮੀ ਆ ਗਈ, ਜਿਨ੍ਹਾਂ ਨੂੰ ਸਾਡੇ ਨਾਲ ਕੋਈ ਸਰੋਕਾਰ ਨਹੀਂ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲਗਾਅ ਨਹੀਂ, ਉਹ ਸਿਰਫ ਇੱਕ ਸੱਤਾ ਦੇ ਲਾਲਸਾ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਨੇ। ਉਹਨਾਂ ਨੇ ਨਾ ਕੋਈ ਪੰਜਾਬ ਦਾ ਮਸਲਾ ਹੱਲ ਕਰਨਾ ਹੈ ਤੇ ਨਾ ਹੀ ਉਹ ਕਰਾਉਣ ਦੀ ਸਮਰੱਥਾ ਰੱਖਦੇ ਆ। ਉਹਨਾਂ ਦਾ ਸਿਰਫ ਮਕਸਦ ਆਪਦੀ ਸਿਆਸਤ ਨੂੰ, ਆਪਦੀ ਸਿਆਸੀ ਮਕਸਦ, ਸਿਆਸੀ ਹੱਲ ਪੂਰੇ ਕਰਨੇ ਨੇ। ਸੋ ਅੱਜ ਆਪਾਂ ਇਕੱਠੇ ਹੋ ਕੇ ਤਹੱਈਆ ਕਰੀਏ ਕਿ ਉਹ ਪਾਰਟੀ ਅਕਾਲੀ ਦਲ ਦੁਬਾਰੇ ਸਿਰਜਣੀ ਹੈ ਜਿਹੜੇ ਕੌਮ ਦੇ ਹੱਕਾਂ ਲਈ ਲੜ ਸਕੇ, ਜਿਹੜੇ ਸਾਨੂੰ ਸਾਡੇ ਹੱਕ ਦਵਾ ਸਕੇ, ਜਿਹਦੇ ਵਿੱਚ ਕੋਈ ਨਿਜਵਾਦ ਕਿਸੇ ਆਗੂ ਦੇ ਵਿੱਚ ਨਾ ਹੋਵੇ, ਜਿਹੜੇ ਆਗੂ ਕੁਰਬਾਨੀ ਕਰਨ ਦੇ ਸਮਰੱਥਾ ਰੱਖਦੇ ਹੋਣ, ਜਿਹੜੇ ਆਪਦੇ ਨਿੱਜੀ ਮਫਾਦ ਛੱਡ ਕੇ ਪੰਥ ਦੇ ਭਲੇ ਲਈ ਕੰਮ ਕਰਨ। ਉਹੀ ਜਿਹੀ ਲੀਡਰਸ਼ਿਪ ਅੱਜ ਕੌਮ ਨੂੰ ਅੱਗੇ ਲਿਆਉਣ ਦੀ ਲੋੜ ਹੈ। ਤੇ Akal takht sahib ਦੇ ਫਸੀਲ ਤੇ ਹੁਕਮ ਦੇ ਵਿੱਚ ਬੜਾ ਸਪਸ਼ਟ ਸੀ ਕਿ ਉਹ ਲੀਡਰਸ਼ਿਪ ਅਸੀਂ ਅੱਗੇ ਲੈ ਕੇ ਆਉਣੀ ਹੈ, ਤੇ ਮਕਸਦ ਵੀ ਉਸ ਦਾ ਇਹੀ ਸੀ ਵੀ ਇੱਕ ਤਾਂ ਅਕਾਲੀ ਦਲ ਨੂੰ ਦੁਬਾਰੇ ਮੁੜ ਸੁਰਜੀਤ ਕਰਨਾ ਹੈ ਤੇ ਦੂਸਰਾ ਉਹ ਲੀਡਰਸ਼ਿਪ ਜਿਹੜੀ ਪੰਜਾਬ ਲਈ, ਸਿੱਖਾਂ ਲਈ ਖੜੀ ਹੋ ਸਕੇ, ਲੜ ਸਕੇ। ਤੇ ਉਹੀ ਮਕਸਦ ਲਈ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਆਪਾਂ ਸਾਰਿਆਂ ਨੇ ਪੰਜ ਮੈਂਬਰੀ ਕਮੇਟੀ ਦੇ ਹਰ ਆਦੇਸ਼ ਤੇ ਪੂਰਾ ਪਹਿਰਾ ਦੇਣਾ ਹੈ ਤੇ ਆਪਦੀ ਜਿਹੜੀ ਇੱਕ ਨਵੀਂ ਜਥੇਬੰਦੀ ਜਿਹੜੀ ਬਣਨੀ ਹੈ ਉਹਦੇ ਵਿੱਚ ਆਪਾਂ ਸਾਰਿਆਂ ਨੇ ਹਿੱਸਾ ਪਾਉਣਾ। ਮੇਰੀ ਤੁਹਾਨੂੰ ਹੱਥ ਜੋੜ ਕੇ ਇਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਉਮੀਦ ਕਰਦਾ ਵੀ ਤੁਸੀਂ ਇਹ ਬੇਨਤੀਆਂ ਪ੍ਰਵਾਨ ਕਰੋਗੇ। ਫੇਰ ਮੈਂ ਸਾਰੀ ਮਾਨਸਾ ਦੀ ਸਮੁੱਚੀ ਲੀਡਰਸ਼ਿਪ, ਸਾਰੇ ਸਾਡੇ ਆਗੂ ਸਾਹਿਬਾਨ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਕੀਤਾ ਹੈ, ਔਲਖ ਸਾਹਿਬ ਅਤੇ ਉਹਨਾਂ ਦੇ ਸਾਰੇ ਸਾਥੀ ਅਤੇ ਸਾਹਮਣੇ ਬੈਠੀ ਸਮੂਹ ਸੰਗਤ, ਤੁਹਾਡਾ ਫੇਰ ਧੰਨਵਾਦ ਕਰਦਾ ਤੇ ਤੁਹਾਡੇ ਚਰਨਾਂ ਦੇ ਵਿੱਚ ਸੀਸ ਨਿਵਾਉਣੇ ਆ, ਕਿਉਂਕਿ ਤੁਸੀਂ ਅੱਜ ਇਹ ਉਹ ਸਥਾਨ ਹੈ ਜਿੱਥੋਂ ਬੀਬੀ ਹਰਸਿਮਰਤ ਕੌਰ ਨੁਮਾਇੰਦਗੀ ਕਰਦੇ ਨੇ। ਬਹੁਤ ਲੋਕਾਂ ਨੂੰ ਸ਼ੱਕ ਸੀ ਵੀ ਪਤਾ ਨਹੀਂ ਇੱਥੇ ਸੰਗਤ ਇਕੱਠੀ ਹੋਊ ਕਿ ਨਹੀਂ, ਪਰ ਅੱਜ ਤੁਸੀਂ ਦਿਖਾਤਾ ਵੀ ਤੁਸੀਂ ਇੱਕ ਪਰਿਵਾਰ ਨਾਲ ਨਹੀਂ ਖੜੇ, ਤੁਸੀਂ ਕੌਮ ਦੇ ਨਾਲ ਖੜੇ ਹੋ, ਤੁਸੀਂ Akal takht sahib ਦੇ ਆਦੇਸ਼ਾਂ ਦੇ ਪਹਿਰਾ ਦੇਣ ਵਾਸਤੇ ਖੜੇ ਹੋ ਤੇ ਤੁਸੀਂ ਹਰ ਹੀਲੇ ਵਸੀਲੇ ਅਕਾਲੀ ਦਲ ਨੂੰ ਮੁੜ ਜੀ ਸੁਰਜੀਤ ਕਰਨ ਵਾਸਤੇ ਆਪਦਾ ਵੱਡਾ ਵੱਡਮੁੱਲਾ ਯੋਗਦਾਨ ਪਾਉਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।